Sky News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਤੇ ਅੱਜ ਗੱਲ ਕਰਾਂਗੇ ਅਸੀਂ ਕਿਸਾਨੀ ਮੁੱਦੇ ਦੇ ਉੱਪਰ। ਕਿਸਾਨਾਂ ਦਾ ਜਿਹੜਾ ਸੰਘਰਸ਼ ਹੈਗਾ, ਹੁਣ ਪੂਰੇ ਵਿਸ਼ਵ ਦੇ ਵਿੱਚ ਰੋਹ ਬਣ ਕੇ ਉੱਭਰਿਆ ਹੈਗਾ, ਜਿਸ ਕਾਰਨ ਸਰਕਾਰਾਂ ਵੀ ਹਿੱਲ ਚੁੱਕੀਆਂ ਨੇ। ਪਰੰਤੂ ਇਸ ਸਭ ਦੇ ਵਿੱਚ ਜਦੋਂ ਕਿਸਾਨਾਂ ਵੱਲੋਂ ਬੈਰੀਕੇਡਿੰਗ ਤੇ ਰਾਹ ਪਾਸੇ ਕੀਤੇ ਗਏ ਤਾਂ ਸਰਕਾਰਾਂ ਵੱਲੋਂ ਉਹਨਾਂ ਉੱਪਰ ਪਰਚੇ ਵੀ ਦਰਜ ਕਰਵਾਏ। ਚਾਹੇ ਅਲੀਗੜ੍ਹ ਬਾਰਡਰ ਦੀ ਗੱਲ ਕੀਤੀ ਜਾਵੇ ਤੇ ਚਾਹੇ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ ਤੇ ਚਾਹੇ ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ, ਜਿੱਥੇ ਜਿੱਥੇ ਵੀ ਐਜੀਟੇਸ਼ਨ ਹੋਇਆ, ਉੱਥੇ ਤੋਂ ਖਬਰਾਂ ਸਾਹਮਣੇ ਆਈਆਂ ਕਿ ਕਿਸਾਨਾਂ ਦੇ ਉੱਪਰ ਪਰਚੇ ਦਰਜ ਹੋਏ ਨੇ। ਇਸ ਸਾਰੇ ਉੱਪਰ ਗੱਲਬਾਤ ਕਰਾਂਗੇ ਆਪਾਂ ਵਰਿਸ਼ਟ ਵਕੀਲ satish karkara ਜੀ ਨਾਲ। ਉਹਨਾਂ ਦੀ ਕੀ ਰਾਏ ਹੈ ਇਸ ਉੱਪਰ ਤੇ ਇਸ ਜਿਹੜੇ ਪਰਚੇ ਨੇ ਉਹਨੂੰ ਕਿਸ ਤਰ੍ਹਾਂ ਵੇਖਦੇ ਨੇ। satish karkara ਜੀ, ਜਿਹੜੇ ਇਹ ਪਰਚੇ ਹੋਏ ਨੇ, ਸਾਰੀ ਐਜੀਟੇਸ਼ਨ ਹੈ, ਤੁਸੀਂ ਵੀ ਟੀਵੀ ਚੈਨਲਾਂ ਤੇ ਵੇਖਦੇ ਰਹੇ ਹੋ, ਇਹਨੂੰ ਕਿਵੇਂ ਮੰਨਦੇ ਹੋ ਤੁਸੀਂ?
ਦੇਖੋ, ਜਿਹੜੀਆਂ ਐਜੀਟੇਸ਼ਨ ਹੋ ਰਹੀਆਂ ਕਿਸਾਨਾਂ ਦੀਆਂ, ਉਹ ਤਾਂ ਅਗਰ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੈ ਜਾਂ ਉਹਨਾਂ ਨੂੰ ਲਾਸ ਹੈ ਤਾਂ ਐਜੀਟੇਸ਼ਨ ਕਰਨਾ ਕਿਸਾਨਾਂ ਦਾ ਰਾਈਟ ਹੈ। ਲੇਕਿਨ ਐਜੀਟੇਸ਼ਨ ਨੂੰ ਦਬਾਉਣਾ, ਯਾਨੀ ਜ਼ਬਰਦਸਤੀ ਦਬਾਉਣਾ, ਇਹ ਜਿਹੜਾ ਹੈ ਇਹ ਸਰਕਾਰ ਦੀ ਜਿਹੜੀ ਹੈ ਜ਼ਿਆਦਤੀ ਹੈ ਉਹਨਾਂ ਨਾਲ। ਔਰ ਮੈਂ ਇਹ ਕਹੂੰਗਾ ਕਿ ਕਿਸਾਨਾਂ ਦੀ ਗੱਲਬਾਤ ਸੁਣ ਕੇ ਔਰ ਇਹਨੂੰ ਇੱਕ ਸਿਟਿੰਗ ਦੇ ਕੇ ਇਹਦਾ ਹੱਲ ਕੱਢਣਾ ਚਾਹੀਦਾ ਹੈ, ਨਾ ਕਿ ਕਿਸਾਨਾਂ ਤੇ ਤਸ਼ੱਦਦ ਕਰਕੇ ਤੇ ਉਸ ਚੀਜ਼ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ।
ਬਿਲਕੁਲ ਤੁਸੀਂ ਕਹਿੰਦੇ ਸਿਟਿੰਗ ਦੇਣੀ ਚਾਹੀਦੀ ਹੈ, ਪਰੰਤੂ ਜਿਹੜੇ ਲੋਕਾਂ ਉੱਪਰ ਪਰਚੇ ਹੁਣ ਦਰਜ ਹੋ ਗਏ ਨੇ, ਬਾਰ ਕੌਂਸਲ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੇ ਵੱਲੋਂ ਇਹ ਫ੍ਰੀ ਲੜੇ ਜਾਣਗੇ ਕੇਸ। ਇਹਨਾਂ ਕੇਸਾਂ ਦੇ ਵਿੱਚ ਆਖਿਰਕਾਰ ਹੱਲ ਕੀ ਨਿਕਲੇਗਾ?
ਦੇਖੋ, ਇਸ ਤਰ੍ਹਾਂ ਹੈ ਵਸ਼ਿਸ਼ਟ ਸਾਹਿਬ ਕਿ ਮੈਂ ਵੀ ਇਸ ਗੱਲ ਦੇ ਹੱਕ 'ਚ ਹਾਂ ਕਿ ਕਿਸਾਨਾਂ ਦੇ ਕੇਸ ਜਿਹੜੇ ਹੈ ਉਹ ਫ੍ਰੀ ਲੜੇ ਜਾਣ। ਔਰ ਮੇਰੀ ਆਪਣੀ ਵੀ ਸੰਸਥਾ ਹੈ ਇੱਕ ਬਣਾਈ ਵੀ ਫ੍ਰੀ ਲੀਗਲ ਏਡ ਦੀ, ਤਾਂ ਮੈਂ ਵੀ ਆਪਣੇ ਵਕੀਲ ਸਾਹਿਬਾਨ ਜਿਹੜੇ ਮੇਰੇ ਨਾਲ ਹੈ, ਸਹਿਯੋਗੀ ਹੈ ਮੇਰੇ, ਉਹਨਾਂ ਨੂੰ ਵੀ ਮੈਂ ਇਹੀ ਰਾਏ ਦਊਂਗਾ ਔਰ ਰਿਕੁਐਸਟ ਕਰੂੰਗਾ ਕਿ ਜਿੰਨੇ ਵੀ ਕਿਸਾਨ ਹੈ ਉਹਨਾਂ ਦੇ ਕੇਸ ਅਗਰ ਲੜਨੇ ਪੈ ਜਾਣ ਸਾਨੂੰ ਤਾਂ ਫ੍ਰੀ ਲੜਾਂਗੇ ਅਸੀਂ, ਕੋਈ ਪੈਸਾ ਨਹੀਂ ਲਵਾਂਗੇ। ਕਿਉਂਕਿ ਕਿਸਾਨੀ ਇੱਕ ਐਸਾ ਜਰੀਆ ਸਾਡਾ ਕਿ ਕਿਸਾਨ ਤੋਂ ਬਿਨਾਂ ਕੋਈ ਵੀ ਬਿਜ਼ਨਸ ਔਰ ਕੋਈ ਵੀ ਫੈਕਟਰੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਪਾਰ ਜਿਹੜਾ ਹੈ ਉਹ ਨਹੀਂ ਚੱਲ ਸਕਦਾ। ਇਸ ਕਰਕੇ ਸਾਨੂੰ ਇਸ ਮੌਕੇ ਤੇ ਕਿਸਾਨਾਂ ਦੀ ਹੈਲਪ ਕਰਨ ਵਾਸਤੇ ਅਸੀਂ ਐਡਵੋਕੇਟ ਸਾਹਿਬਾਨ ਨੂੰ ਸਾਰਿਆਂ ਨੂੰ ਹੀ ਇਹ ਬੇਨਤੀ ਕਰਾਂਗੇ ਕਿ ਕਿਸਾਨਾਂ ਦੇ ਕੇਸ ਜਿਹੜੇ ਹੈ ਉਹ ਫ੍ਰੀ ਲੜੇ ਜਾਣ, ਕਿਉਂਕਿ ਕਿਸਾਨ ਪਹਿਲਾਂ ਹੀ ਫਾਈਨੈਂਸ਼ੀਅਲੀ ਜਿਹੜੇ ਹੈ ਉਹ ਡਾਊਨ ਆ ਚੁੱਕੇ ਹੈ।
ਇਸੇ ਨਾਲ ਜੁੜਦਾ ਹੋਇਆ ਇੱਕ ਹੋਰ ਕੁਐਸਚਨ ਕਰਾਂਗਾ ਕਿ ਕੋਈ ਵੀ ਸੂਬਾ ਲੰਘ ਰਹੀ ਹਾਈਵੇ ਨੂੰ, ਜਿਹਨੂੰ ਆਪਾਂ ਰਾਜਮਾਰਗ ਕਹਿੰਦੇ ਆ, ਉਹਨੂੰ ਖੋਲ ਸਕਦਾ, ਪੱਟ ਸਕਦਾ ਹੈਗਾ?
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਰਾਜਮਾਰਗ ਜਿਹੜਾ ਤੁਸੀਂ ਕਿਹਾ ਹੈ ਹਾਈਵੇ, ਤਾਂ ਹਾਈਵੇ ਜਿਹੜਾ ਹੁੰਦਾ ਨਾ ਉਹ ਇੱਕ ਕੰਟਰੀ ਦੀ ਪ੍ਰਾਪਰਟੀ ਹੈ। ਕੰਟਰੀ ਮੀਨਸ ਕਿ ਉਹ ਸੈਂਟਰ ਦੇ ਅੰਡਰ ਆ ਗਿਆ। ਅਗਰ ਆਪਾਂ ਇਹ ਗੱਲ ਕਰਦੇ ਹਾਂ ਕਿ ਉਸ ਜਗ੍ਹਾ ਨੂੰ ਅਗਰ ਪੱਟ ਕੇ ਸਟੇਟ ਗਵਰਨਮੈਂਟ ਕੁਝ ਬਣਾਉਣਾ ਚਾਹੁੰਦੀ ਹੈ ਤਾਂ ਉਹਦੇ ਵਾਸਤੇ ਸੈਂਟਰ ਗਵਰਨਮੈਂਟ ਦੀ ਪਰਮਿਸ਼ਨ ਜ਼ਰੂਰੀ ਹੈ, ਕਿਉਂਕਿ ਕੰਟਰੀ ਦੀ ਇੱਕ ਪ੍ਰਾਪਰਟੀ ਹੈ, ਉਹਨੂੰ ਲਾਸ ਪਹੁੰਚਾਉਣਾ ਸਟੇਟ ਦਾ ਕੋਈ ਅਧਿਕਾਰ ਨਹੀਂ ਹੈ, ਲੇਕਿਨ ਪਰਮਿਸ਼ਨ ਲੈ ਕੇ ਕਰਨਾ, ਕਿਉਂਕਿ ਉਹਦੇ ਵਿੱਚ ਜਦੋਂ ਪੱਟ ਪਟਾਈ ਹੁੰਦੀ ਹੈ ਵਸ਼ਿਸ਼ਟ ਸਾਹਿਬ, ਤਾਂ ਕਈ ਗੱਲਾਂ ਇਹ ਸਾਹਮਣੇ ਆਉਂਦੀਆਂ, ਜਿਸ ਤਰ੍ਹਾਂ ਕਿ ਕੋਈ ਬਿਜਲੀ ਦੀਆਂ ਤਾਰਾਂ ਗਈਆਂ, ਟੈਲੀਫੋਨ ਦੀਆਂ ਤਾਰਾਂ ਗਈਆਂ, ਜਾਂ ਕੋਈ ਹੋਰ ਸਪਲਾਈ ਜਿਹੜੀ ਹੈ, ਜਿਵੇਂ ਅੱਜ ਕੱਲ੍ਹ ਗੈਸ ਸਪਲਾਈ ਹੈ, ਅਗਰ ਤੁਸੀਂ ਉਹਨੂੰ ਪੱਟੋਗੇ ਉਹਦਾ ਲਾਸ ਜਿਹੜਾ ਹੈ ਉਹ ਹੋਏਗਾ ਹੀ ਹੋਏਗਾ, ਕਿਉਂਕਿ ਉਹਨੂੰ ਦੁਬਾਰਾ ਕਰਨੀ ਪਏਗੀ ਫਿਰ ਕੰਸਟਰਕਸ਼ਨ। ਤਾਂ ਇਸ ਕਰਕੇ ਬਿਨਾਂ ਸੈਂਟਰ ਦੀ ਪ੍ਰੋਵੀਜ਼ਨ ਤੋਂ ਸਟੇਟ ਨੂੰ ਕੋਈ ਰਾਈਟ ਨਹੀਂ ਹੈ ਕਿ ਉਸ ਪ੍ਰਾਪਰਟੀ ਨੂੰ ਟੱਚ ਕਰੇ।
ਬਿਲਕੁਲ, ਤੁਸੀਂ ਗੱਲ ਕੀਤੀ ਕਿ ਉਸ ਪ੍ਰਾਪਰਟੀ ਨੂੰ ਟੱਚ ਕਰਨ ਦਾ ਕੋਈ ਵੀ ਕਿਸੇ ਕੋਲ ਅਧਿਕਾਰ ਨਹੀਂ ਹੈਗਾ ਜਦੋਂ ਤੱਕ ਪਰਮਿਸ਼ਨ ਨਹੀਂ ਮਿਲਦੀ, ਪਰੰਤੂ ਜਿਹੜਾ ਹੈਜੀਟੇਸ਼ਨ ਹੈ ਉਹਦੇ ਵਿੱਚ ਇਹ ਦੇਖਿਆ ਗਿਆ ਕਿ ਇਹਨਾਂ ਲੋਕਾਂ ਨੂੰ ਰੋਕਣ ਵਾਸਤੇ ਜਿਹੜਾ ਰਾਜਮਾਰਗ ਹੈ ਉਹਨੂੰ ਖੋਦਿਆ ਗਿਆ ਤਾਂ ਜੋ ਲੋਕ ਅੱਗੇ ਨਾ ਜਾ ਸਕਣ। ਇਹਨੂੰ ਆਪਾਂ ਕਿੱਦਾਂ ਵੇਖਦੇ ਹਾਂ ਕਿ ਹੁਣ ਕੇਂਦਰ ਸਰਕਾਰ ਉਹਨਾਂ ਸੂਬਿਆਂ ਉੱਪਰ ਕੋਈ ਕਾਰਵਾਈ ਕਰ ਸਕਦੀ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਤੁਹਾਨੂੰ ਮੈਂ ਗੱਲ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਜਿੱਥੇ ਜਿੱਥੇ ਸੈਂਟਰ ਗਵਰਨਮੈਂਟ ਜਿਵੇਂ ਬੀਜੇਪੀ ਦੀ ਹੈ, ਕਿਸੇ ਸਟੇਟ ਦੇ ਵਿੱਚ ਬੀਜੇਪੀ ਬੈਠੀ ਹੈ, ਅਗਰ ਉਹ ਉਸ ਨੂੰ ਖੋਦਦੀ ਹੈ ਜਾਂ ਨੁਕਸਾਨ ਪਹੁੰਚਾਉਂਦੀ ਹੈ, ਤਾਂ ਆਪਾਂ ਨੂੰ ਵੀ ਪਤਾ ਹੈ ਕਿ ਸਰਕਾਰਾਂ ਕੀ ਕਰਦੀਆਂ, ਕਿ ਉਹਨਾਂ ਦੀ ਹੀ ਸਰਕਾਰ ਸੈਂਟਰ 'ਚ ਹੈ, ਉਹਨਾਂ ਦੀ ਉੱਥੇ ਹੈ, ਕੋਈ ਐਕਸ਼ਨ ਨਹੀਂ ਹੋਏਗਾ।
ਯਾਨੀ ਕਿ ਸਰਕਾਰਾਂ ਸਿਰਫ ਆਪਣੀ ਪਾਰਟੀ ਨੂੰ ਬਚਾਉਣਗੀਆਂ, ਜੇ ਕਿਸੇ ਹੋਰ ਪਾਰਟੀ ਹੁੰਦੀ ਫਿਰ ਐਕਸ਼ਨ ਜ਼ਰੂਰ ਹੁੰਦਾ।
ਫਿਰ ਐਕਸ਼ਨ ਜ਼ਰੂਰ ਹੁੰਦਾ। ਔਰ ਤੁਸੀਂ ਦੇਖੋ, ਐਕਸ਼ਨ ਲੈਣ ਦੀ ਬਜਾਏ ਕੁਝ ਸਰਕਾਰਾਂ ਕੀ ਕਰਦੀਆਂ, ਜਿਵੇਂ ਸੈਂਟਰ ਗਵਰਨਮੈਂਟ ਦੇ ਵਿੱਚ ਬੀਜੇਪੀ ਬੈਠੀ ਹੈ ਔਰ ਪੰਜਾਬ ਦੇ ਵਿੱਚ ਕਾਂਗਰਸ ਹੈ, ਤਾਂ ਅਗਰ ਕਾਂਗਰਸ ਕੋਈ ਐਸਾ ਲਾਸ ਕਰਦੀ ਹੈ ਤਾਂ ਸੈਂਟਰ ਗਵਰਨਮੈਂਟ ਇਸ ਤਰ੍ਹਾਂ ਦੀ ਕੋਈ ਐਕਟ ਬਣਾ ਕੇ ਜਾਂ ਕੋਈ ਰੂਲ ਬਣਾ ਕੇ ਸਟੇਟ ਗਵਰਨਮੈਂਟ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰੇਗੀ ਹੀ ਕਰੇਗੀ, ਕਿਉਂਕਿ ਉਹ ਐਂਟੀ ਜਿਹੜੀ ਹੈ ਉਹ ਪਾਰਟੀ ਹੈ।
ਯਾਨੀ ਕਿ ਹੁਣ ਇਸ ਵਾਰ ਜਿਵੇਂ ਹਰਿਆਣਾ ਦੇ ਵਿੱਚ ਸਾਰਾ ਕੁਝ ਦੇਖਣ ਨੂੰ ਮਿਲਿਆ, ਹਰਿਆਣਾ ਸਰਕਾਰ ਵੀ ਬੀਜੇਪੀ ਦੀ ਸਰਕਾਰ ਹੈ, ਤੁਹਾਨੂੰ ਲੱਗਦਾ ਨਹੀਂ ਕੁਝ ਹੋਏਗਾ?
ਨਹੀਂ, ਹਰਿਆਣਾ ਸਰਕਾਰ ਦੇ ਖਿਲਾਫ ਮੇਰਾ ਖਿਆਲ ਹੈ ਕਿ ਸੈਂਟਰ ਗਵਰਨਮੈਂਟ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਲੈਣਗੇ। ਲੇਕਿਨ ਅਗਰ ਆਪਾਂ ਦੇਖੀਏ ਕਿ ਕੋਰਟ ਦੇ ਵਿੱਚ ਚਲੀ ਜਾਂਦੀ ਹੈ ਕੋਈ, ਯਾਨੀ ਕੋਈ ਵੀ ਜਾ ਸਕਦਾ ਹੈ, ਤਾਂ ਕੋਰਟ ਦੇ ਵਿੱਚ ਜਿਹੜਾ ਹੈ ਇਹ ਫੈਸਲਾ ਜਿਹੜਾ ਹੈ ਨਾ ਕਿਸਾਨਾਂ ਦੇ ਹੱਕ 'ਚ ਵੀ ਆਏਗਾ, ਇਹ ਜਿਹੜਾ ਹੈ ਜਿਹੜਾ ਕੋਈ ਅਪਰਾਧ ਕਰਦਾ ਹੈ ਉਹਦੇ ਖਿਲਾਫ ਵੀ ਜਾਏਗਾ। ਤਾਂ ਜਿਵੇਂ ਤੁਸੀਂ ਦੱਸਿਆ ਹੈ ਕਿ ਅਗਰ ਸਟੇਟ ਗਵਰਨਮੈਂਟ ਕੋਈ ਨੁਕਸਾਨ ਕਰਦੀ ਹੈ ਤਾਂ ਸਟੇਟ ਗਵਰਨਮੈਂਟ ਦੇ ਖਿਲਾਫ ਵੀ ਜਾ ਸਕਦਾ ਹੈ।
ਬਿਲਕੁਲ, ਸੋ ਸਾਫ਼ ਤੌਰ ਤੇ ਤੁਸੀਂ ਦੇਖਿਆ ਜੀ, ਸਤੀਸ਼ ਕਰਕਰੇ ਸਾਹਿਬ ਨੇ ਕਾਨੂੰਨੀ ਭਾਸ਼ਾ ਵਿੱਚ ਦੱਸਿਆ ਕਿ ਇਸ ਦੇ ਉੱਪਰ ਐਕਸ਼ਨ ਹੋ ਸਕਦਾ ਹੈਗਾ। ਦੂਸਰੇ ਪਾਸੇ ਜਿਹੜੇ ਕਿਸਾਨ ਭਾਈਆਂ ਦੇ ਉੱਪਰ ਪਰਚੇ ਹੋਏ ਨੇ, ਉਹ ਲੜਨ ਲਈ ਬਿਲਕੁਲ ਫ੍ਰੀ ਤਿਆਰ ਨੇ ਵਕੀਲ ਭਾਈਚਾਰੇ ਦੇ ਲੋਕ। ਸਤੀਸ਼ ਕਰਕਰੇ ਜੀ ਨੇ ਕਿਹਾ, ਉਹਨਾਂ ਦੀ ਆਪਦੀ ਸੰਸਥਾ ਵੀ ਇਸ ਕੇਸ ਨੂੰ ਲੜਨ ਲਈ ਬਿਲਕੁਲ ਤਿਆਰ ਹੈ। ਕਰਕਰੇ ਸਾਹਿਬ, ਜਿਹੜਾ ਹੁਣ ਸਾਰਾ ਕੁਝ ਚੱਲ ਰਿਹਾ, ਘੜਸੰਮ ਚੱਲ ਰਿਹਾ ਹੈਗਾ, ਸਵੇਰੇ ਵੀ ਮੀਟਿੰਗ ਹੋ ਰਹੀ ਹੈ, ਹੁਣ ਵੀ ਮੀਟਿੰਗ ਹੋ ਰਹੀ ਹੈ, ਕੱਲ੍ਹ ਵੀ ਮੀਟਿੰਗ ਹੋ ਰਹੀ ਹੈ, ਚਾਰ ਮੀਟਿੰਗਾਂ ਹੋ ਗਈਆਂ, ਨਤੀਜਾ ਕੋਈ ਨਹੀਂ ਨਿਕਲਦਾ। ਤੁਹਾਨੂੰ ਲੱਗਦਾ ਕਿ ਸਰਕਾਰ ਹੁਣ ਕੁਝ ਕਰੂਗੀ?
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਇਸ ਟਾਈਮ ਸਰਕਾਰ ਜਿਹੜੀ ਹੈ ਨਾ, ਉਹ ਚਾਰੇ ਪਾਸੇ ਘਿਰੀ ਵੀ ਹੈ, ਸੈਂਟਰ ਗਵਰਨਮੈਂਟ, ਕਿਉਂਕਿ ਕਿਸਾਨਾਂ ਦੀ ਐਜੀਟੇਸ਼ਨ ਇਸ ਸਟੇਜ ਤੱਕ ਪਹੁੰਚ ਚੁੱਕੀ ਹੈ ਕਿ ਸਰਕਾਰ ਨੂੰ ਝੁਕਣਾ ਹੀ ਪਏਗਾ। ਹੁਣ ਤੁਸੀਂ ਇੱਕ ਗੱਲ ਕੀਤੀ ਹੈ, ਮੈਂ ਬੜਾ ਕਲੀਅਰ ਕਹਿਣਾ ਚਾਹੂੰਗਾ ਕਿ ਸਰਕਾਰ ਆਪਦੀ ਇੱਜ਼ਤ ਬਚਾਉਣ ਵਾਸਤੇ ਇਹ ਕਹਿ ਸਕਦੀ ਹੈ ਕਿ ਅਸੀਂ ਇਸ ਐਕਟ ਦੇ ਵਿੱਚ ਜਾਂ ਅਸੀਂ ਇਸ ਕਾਨੂੰਨ ਦੇ ਵਿੱਚ ਸੰਸ਼ੋਧਨ ਕਰਾਂਗੇ, ਯਾਨੀ ਕਿ ਅਮੈਂਡਮੈਂਟ ਕਰਾਂਗੇ। ਅਗਰ ਉਹ ਅਮੈਂਡਮੈਂਟ ਦਾ ਲਫ਼ਜ਼ ਯੂਜ਼ ਕਰਕੇ ਇਸ ਨੂੰ ਬਦਲਦੀ ਹੈ, ਇਸ ਕਾਨੂੰਨ ਨੂੰ, ਤਾਂ ਉਹਦੀ ਇੱਜ਼ਤ ਬਚਦੀ ਹੈ। ਅਗਰ ਉਹ ਕਹਿੰਦੇ ਹੈ ਕਿ ਅਸੀਂ ਇਹ ਕਾਨੂੰਨ ਜਿਹੜਾ ਹੈ ਉਹ ਰੱਦ ਕਰ ਦਾਂਗੇ, ਤਾਂ ਸਰਕਾਰ ਦੀ ਜਿਹੜੀ ਹੈ ਕਿਰਕਰੀ ਹੁੰਦੀ ਹੈ।
ਬਿਲਕੁਲ, ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ। ਸਵੇਰ ਤੋਂ ਇਹੀ ਕਿਆਸ ਲਗਾਇਆ ਜਾ ਰਿਹਾ ਕਿ ਸਰਕਾਰ ਵੱਲੋਂ ਜਿਹੜੇ ਸੂਤਰ ਨੇ ਉਹੀ ਖਬਰ ਦੇ ਰਹੇ ਨੇ ਕਿ ਜਿਹੜਾ ਇਹ ਬਿੱਲ ਨੇ, ਇਹਨਾਂ ਵਿੱਚ ਸੋਧ ਹੋ ਸਕਦੀ ਹੈ, ਇਹ ਰੱਦ ਨਹੀਂ ਹੋ ਸਕਦੇ।
ਯੈਸ, ਮੈਂ ਪਹਿਲਾਂ ਹੀ ਵਸ਼ਿਸ਼ਟ ਸਾਹਿਬ ਇਹ ਗੱਲ ਬੜੀ ਕਲੀਅਰ ਕਰਤੀ ਹੈ ਕਿ ਸਰਕਾਰ ਜਿਹੜੀ ਹੈ ਉਹ ਆਪਦੀ ਇੱਜ਼ਤ ਬਚਾਉਣ ਵਾਸਤੇ ਇਹ ਲਾਜ਼ਮੀ ਕਹੇਗੀ ਕਿ ਅਸੀਂ ਇਸ ਕਾਨੂੰਨ ਨੂੰ ਜਿਹੜਾ ਹੈ ਅਮੈਂਡ ਕਰਾਂਗੇ, ਨਾ ਕਿ ਇਹ ਕਹੇਗੀ ਰੱਦ ਕਰਾਂਗੇ। ਅਗਰ ਰੱਦ ਕਰਦੇ ਹੈ ਤਾਂ it means ਕਿ ਸਰਕਾਰ ਜਿਹੜੀ ਹੈ ਫੇਲ ਹੋ ਚੁੱਕੀ ਹੈ ਇਸ ਮਾਮਲੇ 'ਚ।
ਸਰਕਾਰ ਦੀ ਜਿਹੜੀ ਚੁਸਤ ਚਲਾਕੀਆਂ ਨੇ, ਇਸ ਤਰ੍ਹਾਂ ਸਾਹਮਣੇ ਆਉਣਗੀਆਂ।
ਇਹ ਵਸ਼ਿਸ਼ਟ ਸਾਹਿਬ ਹੁੰਦਾ ਹੈ, ਚਾਹੇ ਸਰਕਾਰ ਕਿਸੇ ਦੀ ਵੀ ਆ ਜੇ, ਚਾਹੇ ਸਰਕਾਰ ਆ ਜੇ ਕਾਂਗਰਸ ਦੀ, ਚਾਹੇ ਆ ਜੇ ਬੀਜੇਪੀ ਦੀ, ਲੇਕਿਨ ਉਹ ਸੈਂਟਰ ਦੇ ਵਿੱਚ ਬੈਠ ਕੇ ਆਪਣੀ ਬੇਇੱਜ਼ਤੀ ਕਰਾਉਣ ਤੋਂ ਬਚਣ ਵਾਸਤੇ ਤਾਂ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਹੈ ਉਹ ਕਰਦੀ ਹੈ ਕਿ ਜਨਤਾ ਨੂੰ ਮੂਰਖ ਬਣਾਉਂਦੇ ਆਏ ਆ, ਬਣਾਉਂਦੇ ਰਹਿਣਗੇ, ਔਰ ਮੇਰੇ ਖਿਆਲ ਹੈ ਜਨਤਾ ਮੂਰਖ ਬਣਦੀ ਰਹੇਗੀ।
ਪਰ ਇਹ ਛੋਟਾ ਹੈਜੀਟੇਸ਼ਨ ਹੈ, ਛੋਟੀ ਬੇਇੱਜ਼ਤੀ ਹੈ ਕਿ ਪੂਰੇ ਵਰਲਡ ਦੇ ਵਿੱਚ ਇਹਦੇ ਬਾਰੇ ਪਤਾ ਲੱਗ ਗਿਆ ਹੈਗਾ ਕਿ 22-22 ਕਿਲੋਮੀਟਰ ਦੂਰ ਤੱਕ ਕਿਸਾਨ ਸੜਕਾਂ ਤੇ ਬੈਠੇ ਨੇ, ਚਾਰੋਂ ਪਾਸੇ ਤੋਂ ਦਿੱਲੀ ਜਿਹੜੀ ਉਹ ਸੀਲ ਕਰ ਦਿੱਤੀ ਗਈ ਹੈ, ਉਹਦੇ ਬਾਵਜੂਦ ਵੀ ਸਰਕਾਰ ਨੂੰ ਹਾਲੇ ਸੋਚਣਾ ਪੈ ਰਿਹਾ।
ਵਸ਼ਿਸ਼ਟ ਸਾਹਿਬ, ਇਸ ਤਰ੍ਹਾਂ ਹੈ ਕਿ ਮੈਂ ਤੁਹਾਨੂੰ ਮਿਸਾਲ ਦੇ ਦਾਂ ਕਿ ਤੁਹਾਨੇ ਅਖਬਾਰ ਪੜ੍ਹਿਆ ਹੋਣਾ ਹੈ ਕਿ ਇਸ ਟਾਈਮ ਪਾਕਿਸਤਾਨ ਦੀ ਪੂਰੀ ਅੱਖ ਹੈ ਇਸ ਮਾਮਲੇ 'ਚ ਕਿ ਜੋ ਐਜੀਟੇਸ਼ਨ ਕਿਸਾਨਾਂ ਨੇ ਕਰਤੀ ਔਰ ਇਹ ਸਟਰੋਂਗ ਤੋਂ ਸਟਰੋਂਗ ਹੁੰਦੀ ਜਾ ਰਹੀ ਹੈ ਡੇ ਬਾਈ ਡੇ। ਪਾਕਿਸਤਾਨ ਜਿਹੜਾ ਹੈ ਉਹ ਇਹ ਟਰਾਈ ਕਰ ਰਿਹਾ ਇਸ ਟਾਈਮ ਕਿ ਅਸੀਂ ਭਾਰਤ ਦੇ ਵਿੱਚ ਹਲਚਲ ਕਿਵੇਂ ਮਚਾ ਸਕਦੇ ਹਾਂ, ਕਿਉਂਕਿ ਉਹ ਕਿਸਾਨਾਂ ਦੇ ਮੋਢੇ ਤੇ ਡਾਂਗ ਰੱਖ ਕੇ ਸਭ ਕੁਝ ਕਰਨਾ ਚਾਹੁੰਦੇ ਹੈ। ਜਿੱਥੋਂ ਤੱਕ ਤੁਸੀਂ ਇਹ ਗੱਲ ਕੀਤੀ ਹੈ ਕਿ ਕੀ ਇਹਦਾ ਅਸਰ 22-22 ਕਿਲੋਮੀਟਰ ਤੱਕ, 22 ਕਿਲੋਮੀਟਰ ਤੱਕ ਨਹੀਂ, ਥਰੂ ਆਊਟ ਜਿਹੜਾ ਵਰਲਡ ਹੈ ਉੱਥੋਂ ਤੱਕ ਵੀ ਇਹਦੀ ਹੈ ਭਨਕ ਹੋ ਚੁੱਕੀ ਹੈ ਔਰ ਉੱਥੋਂ ਤੱਕ ਸਾਰੇ ਕੰਟਰੀ ਜਿਹੜੇ ਹੈ ਨਾ, ਉਹ ਇਸ ਗੱਲ ਤੇ ਕਿਆਸ ਲਗਾ ਰਹੇ ਹੈ, ਇਸ ਗੱਲ ਤੇ ਨਿਗਾਹ ਰੱਖੀ ਬੈਠੇ ਹੈ ਜਿਹੜੇ ਕੰਟਰੀ ਇੰਡੀਆ ਦੇ ਖਿਲਾਫ ਹੈ ਕਿ ਅਸੀਂ ਹਲਚਲ ਹੋਰ ਕਿਵੇਂ ਵਧਾ ਸਕਦੇ ਹਾਂ। ਪਾਕਿਸਤਾਨ ਫਸਟ ਨੰਬਰ ਤੇ ਇਸ ਮਾਮਲੇ 'ਚ ਕਿ ਅਸੀਂ ਇਹਦਾ ਸਹਾਰਾ ਲੈ ਕੇ ਇੰਡੀਆ ਦੇ ਵਿੱਚ ਹਲਚਲ ਮਚਾਈਏ।
ਸੋ ਬਿਲਕੁਲ ਜਿਹੜੇ ਗਵਾਂਢੀ ਦੇਸ਼ ਨੇ, ਜਿਨ੍ਹਾਂ ਨਾਲ ਭਾਰਤ ਦੀ ਨਹੀਂ ਵੀ ਬਣਦੀ, ਉਹਨਾਂ ਦੇਸ਼ਾਂ ਦੀ ਵੀ ਇਸ ਐਜੀਟੇਸ਼ਨ ਦੇ ਉੱਪਰ ਵੱਡੀ ਅੱਖ ਹੈ ਕਿ ਤਾਂ ਜੋ ਇੱਥੇ ਦੀ ਰਾਜਨੀਤੀ ਦੇ ਵਿੱਚ ਦਖਲ ਦਿੱਤਾ ਜਾ ਸਕੇ, ਇੱਥੇ ਦੇ ਲੋਕਾਂ ਦੀ ਜਿਹੜੀ ਸੋਚ ਹੈ ਉਹਨੂੰ ਬਦਲਾਉਣ ਵਾਸਤੇ ਹੋਰ ਜਿਵੇਂ ਕਹਿੰਦੇ ਕਿ ਅੱਗ ਦੇ ਵਿੱਚ ਘੀ ਪਾਉਣ ਵਾਲੀ ਗੱਲ ਹੋ ਸਕਦੀ ਹੈ। ਇਸ ਲਈ ਸਰਕਾਰ ਨੂੰ ਜਲਦ ਤੋਂ ਜਲਦ ਇਹਦੇ ਉੱਪਰ ਕੁਝ ਸੋਚਣਾ ਚਾਹੀਦਾ ਹੈ। ਤੇ ਦੂਸਰੇ ਪਾਸੇ ਜਿਹੜੇ ਕਿਸਾਨਾਂ ਉੱਪਰ ਕੀਤੇ ਹੋਏ ਪਰਚੇ ਨੇ, ਉਹ ਪਰਚੇ ਵੈਸੇ ਤਾਂ ਰੱਦ ਹੋਣੇ ਚਾਹੀਦੇ ਆ, ਅਗਰ ਨਹੀਂ ਵੀ ਰੱਦ ਹੁੰਦੇ ਤਾਂ ਸਾਰਾ ਵਕੀਲ ਭਾਈਚਾਰਾ ਜਿਹੜਾ ਹੈਗਾ ਉਹ ਇਸ ਗੱਲ ਦਾ ਐਲਾਨ ਕਰ ਚੁੱਕਿਆ ਕਿ ਅਸੀਂ ਇਹਨਾਂ ਦੇ ਕੇਸ ਫਰੀ ਲੜਾਂਗੇ, ਜਿਸ ਵਿੱਚ ਸਤੀਸ਼ ਕਰਕਰੇ ਜੀ ਨੇ ਆਪਣੀ ਸੰਸਥਾ ਦਾ ਨਾਮ ਵੀ ਲਿੱਤਾ ਹੈਗਾ ਕਿ ਅਸੀਂ ਬਿਲਕੁਲ ਫਰੀ ਕੇਸ ਲੜਨ ਲਈ ਤਿਆਰ ਬੈਠੇ ਹਾਂ। ਸੋ ਹੁਣ ਵੇਖਣਾ ਹੋਵੇਗਾ ਕਿ ਸਰਕਾਰ ਇਹਨਾਂ ਉੱਪਰ ਅਮਲ ਕਰਦੀ ਹੈ ਜਾਂ ਕਿ ਅੱਗੇ ਕਿਸਾਨਾਂ ਦਾ ਸੰਘਰਸ਼ ਹੋਰ ਤੇਜ਼ ਹੁੰਦਾ, ਕਿਉਂਕਿ ਕਿਸਾਨ ਵੀ ਡਟੇ ਹੋਏ ਨੇ ਆਪਣੀ ਮੰਗ ਨੂੰ ਲੈ ਕੇ। ਇਸੇ ਤਰ੍ਹਾਂ ਵੇਖਦੇ ਰਹੋ Sky News. ਮੈਨੂੰ ਕਿਰਨ ਵਸ਼ਿਸ਼ਟ ਨੂੰ ਤੇ ਕੈਮਰਾਮੈਨ ਹਰਪਾਲ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।